ਅੰਮ੍ਰਿਤਸਰ ਦੇ ਇਤਿਹਾਸਕ ਜਲਿਆਂਵਾਲੇ ਬਾਗ ਵਿਖੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ।
ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦ ਊਧਮ ਸਿੰਘ ਅਮਰ ਰਹੇ!
ਕਿਹਾ, ਸਾਡੇ ਦੇਸ਼ ਦੇ ਬੱਚਿਆਂ ਦੇ ਮਨ ਦੇ ਵਿੱਚ ਦੇਸ਼ ਭਾਵਨਾ ਜਾਗਣੀ ਚਾਹੀਦੀ ਹੈ।
ਸ਼ਹੀਦ ਊਧਮ ਸਿੰਘ ਅਮਰ ਰਹੇ! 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 ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ।
ਅੱਜ ਅੰਮ੍ਰਿਤਸਰ ਦੇ ਇਤਿਹਾਸਕ ਜਲਿਆਂਵਾਲੇ ਬਾਗ ਵਿੱਚ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ। ਉੱਥੇ ਉਹਨਾਂ ਕਿਹਾ ਕਿ ਜਲਿਆਂਵਾਲੇ ਬਾਗ ਵਿੱਚ ਜਨਰਲ ਡਾਇਰ ਦੀਆਂ ਕਰਤੂਤਾਂ ਕਾਰਨ ਸ਼ਹੀਦ ਊਧਮ ਸਿੰਘ ਨੇ ਇਸ ਬਾਗ ਦੀ ਮਿੱਟੀ ਚੁੱਕ ਕੇ ਸਹੁੰ ਖਾਧੀ ਸੀ ਕਿ ਜੇ ਉਹ ਜਿਉਂਦਾ ਰਿਹਾ ਤਾਂ ਜਨਰਲ ਡਾਇਰ ਤੋਂ ਬਦਲਾ ਜ਼ਰੂਰ ਲਵੇਗਾ ਤੇ ਉਹ ਇੰਗਲੈਂਡ ਜਾ ਕੇ ਉਸ ਨੂੰ ਗੋਲੀ ਮਾਰ ਦੇਵੇਗਾ। ਉੱਥੇ ਉਹਨਾਂ ਨੇ ਕਿਹਾ ਕਿ ਅੱਜ ਦੀ ਪੀੜ੍ਹੀ ਨੂੰ ਇਸ ਦੇ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੂ ਕਰਵਾਉਣਾ ਚਾਹੀਦਾ ਹੈ, ਜਿਸ ਲਈ ਉਹਨਾਂ ਨੂੰ ਅੱਜ ਇਸ ਬਾਗ ਦੇ ਵਿੱਚ ਇਸ ਸ਼ਰਧਾਂਜਲੀ ਸਮਾਗਮ ਵਿੱਚ ਬੁਲਾਇਆ ਗਿਆ ਸੀ ਤੇ ਅੱਜ ਉਹਨਾਂ ਸਾਰਿਆਂ ਸਮੇਤ ਧਰਮ ਸਿੰਘ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਕਿਹਾ, ਅਸੀਂ ਸ਼ਹੀਦ ਊਧਮ ਸਿੰਘ ਦੀ ਦਿਲਾਈ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਪ੍ਰਸ਼ਾਸਨ ਕੋਲੋਂ ਪਰਮਿਸ਼ਨ ਲੈ ਕੇ ਸ਼ਹੀਦ ਊਧਮ ਸਿੰਘ ਦੇ ਬੁੱਤ ਕੋਲ ਜਾਣਾ ਪੈਂਦਾ ਹੈ। ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਇਹ ਬੁੱਤ ਨਜ਼ਰ ਨਹੀਂ ਆਉਂਦਾ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਇਸ ਬੁੱਤ ਨੂੰ ਖਤਰਾ ਹੈ। ਉਹਨਾਂ ਕਿਹਾ ਕਿ ਜਿਉਂਦੇ ਜੀ ਖਤਰਾ ਨਹੀਂ ਸੀ ਤੇ ਮਰਨ ਤੋਂ ਬਾਅਦ ਕਿਸ ਗੱਲ ਦਾ ਖਤਰਾ? ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਦੇ ਗੇਟ ਖੋਲ੍ਹ ਦੇਣ ਤਾਂ ਜੋ ਸ਼ਰਧਾਲੂ ਇਸ ਬੁੱਤ ਦੇ ਦਰਸ਼ਨ ਕਰ ਸਕਣ।
ਮੈਂ ਡਿਸਟ੍ਰਿਕਟ ਅੰਮ੍ਰਿਤਸਰ ਕੰਬੋਜ ਸਭਾ ਦਾ ਪ੍ਰਧਾਨ, ਮੇਰੇ ਨਾਲ ਸਰਦਾਰ ਮਲਕੀਤ ਸਿੰਘ ਵੱਲਾ ਜੀ ਕੌਂਸਲਰ ਸਾਹਿਬ, ਸਾਡੇ ਨਾਲ ਸੀਨੀਅਰ ਮੀਤ ਪ੍ਰਧਾਨ ਸਰਦਾਰ ਪ੍ਰਚਾਰ ਸਕੱਤਰ ਸਰਦਾਰ ਹਰਦੀਪ ਸਿੰਘ ਸਭਾ ਦੇ। ਅਸੀਂ ਅੱਜ 13 ਮਾਰਚ ਅੱਜ ਸ਼ਹੀਦ ਨੂੰ ਯਾਦ ਕਰਨ ਆਏ, ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਕਿ ਅੱਜ ਦੇ ਦਿਨ ਸ਼ਹੀਦ ਊਧਮ ਸਿੰਘ ਨੇ 13 ਮਾਰਚ ਨੂੰ ਜਨਰਲ ਡਵਾਇਰ ਦਾ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ। ਕ੍ਰਿਸਚਨ ਹਾਲ 'ਚ ਲੰਡਨ 'ਚ ਜਾ ਕੇ ਉਸ ਡਵਾਇਰ ਨੂੰ ਗੋਲੀਆਂ ਮਾਰੀਆਂ ਸੀ, ਜਿਹਨੇ 3000 ਨਿਹੱਥੇ ਲੋਕਾਂ ਨੂੰ ਜਲਿਆਂਵਾਲੇ ਬਾਗ ਮਸ਼ੀਨ ਗੰਨਾਂ ਗੋਲੀਆਂ ਨਾਲ ਭੰਨਤਾ ਸੀ। ਉਹਦਾ ਬਦਲਾ ਲਿਆ। ਸਾਨੂੰ ਬੜਾ ਫਖਰ ਹੈ ਕਿ ਉਹ ਸਾਡੀ ਬਰਾਦਰੀ 'ਚ ਪੈਦਾ ਹੋਇਆ ਔਰ ਸਾਨੂੰ ਬੜਾ ਇਸ ਗੱਲ ਤੇ ਅਸੀਂ ਸਾਰੀ ਜ਼ਿਲ੍ਹੇ ਦੀ ਅੰਮ੍ਰਿਤਸਰ ਕੰਬੋਜ ਸਭਾ, ਸਾਡੀ ਅੰਤਰਰਾਸ਼ਟਰੀ ਸਰ ਕੰਬੋਜ ਸਭਾ, ਸਾਰੇ ਅਸੀਂ ਇਕੱਠੇ ਹੋ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਸ਼ਹੀਦਾਂ ਨੂੰ ਯਾਦ ਕਰਾਂਗੇ ਤੇ ਸਾਡਾ ਨਾਂ ਉੱਚਾ ਹੋਣਾ। ਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ, ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ ਉਹਨੂੰ ਕਦੀ ਕੋਈ ਵਿਰਸੇ 'ਚ ਉਹਨਾਂ ਦਾ ਨਾਂ ਨਹੀਂ ਲੈਂਦਾ। ਤਾਂ ਕਰਕੇ ਸ਼ਹੀਦ ਊਧਮ ਸਿੰਘ ਦੀ ਇੱਕ ਅਣਥੱਕ ਕੁਰਬਾਨੀ ਆ। ਆਪਣੇ ਦੇਸ਼ ਦੇ ਵਿੱਚ ਹੀ ਬਦਲਾ ਬੜਾ ਆਪਣੇ ਘਰ 'ਚ ਹੀ ਔਖਾ ਲਿਆ ਜਾਂਦਾ, ਪਰ ਜਦੋਂ ਕਿਸੇ ਸਮੁੰਦਰੋਂ ਪਾਰ ਧਰਤੀ ਤੇ ਜਾ ਕੇ ਬਦਲਾ ਲੈਣਾ, ਉਹ ਵੀ 21 ਸਾਲਾਂ ਬਾਅਦ, ਤੋਂ ਬੜਾ ਵਧੀਆ ਉਹਨਾਂ ਨੇ ਕੰਮ ਕੀਤਾ। ਉਹਦਾ ਕਰਕੇ ਅਸੀਂ ਉਹਨਾਂ ਨੂੰ ਯਾਦ ਰੱਖਦੇ ਹਾਂ। ਔਰ ਅਸੀਂ ਇਹ ਵੀ ਆਉਣ ਵਾਲੇ ਸਮੇਂ 'ਚ ਕਹਾਂਗੇ ਕਿ ਜਿਹੜੀਆਂ ਕੋਈ ਉਹਨਾਂ ਦੇ ਸ਼ਹੀਦਾਂ ਦੀਆਂ ਕਮੀਆਂ ਰਹਿ ਗਈਆਂ, ਅਸੀਂ ਪੂਰੀਆਂ ਕਰੀਏ। ਇੱਥੇ ਅੱਜ ਤੋਂ ਪਹਿਲੋਂ ਅਸੀਂ ਜਦੋਂ ਬੁੱਤ ਸਥਾਪਿਤ ਹੋਇਆ, ਉਦੋਂ ਸਰਦਾਰ ਨਾਥ ਸਿੰਘ ਤੁਹਾਡੇ ਸੈਂਟਰ ਦੇ ਮਿਨਿਸਟਰ, ਗ੍ਰਹਿ ਮੰਤਰੀ ਸਨ ਔਰ ਸਾਡੇ ਬੌਬੀ ਕੰਬੋਜ ਜੀ, ਦੌਲਤ ਰਾਮ ਕੰਬੋਜ ਜੀ, ਉਹਨਾਂ ਅੰਤਰਰਾਸ਼ਟਰੀ ਸਰਬ ਕੰਬੋਜ ਸਭਾ, ਜ਼ਿਲ੍ਹੇ ਦੀ ਕੰਬੋਜ ਸਭਾ ਨੇ ਬੁੱਤ ਇੱਥੇ ਸਥਾਪਿਤ ਕੀਤਾ ਸੀ। ਇਹਦੇ ਅੱਜ ਜਿਹੜੀ ਇਹਦੀ ਦਿਸ਼ਾ ਵਿਖਾ ਰਹੇ, ਉਹਨਾਂ ਨੇ ਉਸ ਟਾਈਮ ਸ਼ਹੀਦ ਊਧਮ ਸਿੰਘ ਨੇ ਇੱਥੋਂ ਦੀ ਧਰਤੀ ਦੀ ਮਿੱਟੀ ਚੁੱਕ ਕੇ ਕਸਮ ਖਾਧੀ ਸੀ ਕਿ ਜਿਹੜੇ ਗੋਰਿਆਂ ਨੇ ਮੇਰੇ ਇੰਨੇ ਹਿੰਦੁਸਤਾਨ ਪੰਜਾਬੀਆਂ ਤੇ ਜ਼ੁਲਮ ਕੀਤਾ, ਮੈਂ ਉਹਦਾ ਬਦਲਾ ਲਊਂਗਾ। ਜੋ ਤੇ ਕਿੰਤੂ ਪਰੰਤੂ ਵੀ ਲੋਕਾਂ ਕੀਤਾ ਕਿ ਫੋਟੋ ਨਹੀਂ ਸਹੀ, ਇਹ ਅਸਲੀਅਤ ਕਿਸੇ ਨੂੰ ਪਤਾ ਹੀ ਨਹੀਂ ਕਿ ਅੱਜ ਤੋਂ 70 ਸਾਲ ਆਜ਼ਾਦੀ ਨੂੰ ਹੋ ਗਏ, ਕਿਸੇ ਪੋਲੀਟੀਕਲ ਪਾਰਟੀ, ਕਿਸੇ ਕਿਸੇ ਪਾਰਟੀ ਨੇ ਉਹਦਾ ਬੁੱਤ ਨਹੀਂ ਲਾਇਆ। ਇਹ ਸਾਡੀ ਅੰਤਰਰਾਸ਼ਟਰੀ ਸਰਬ ਕੰਬੋਜ ਸਭਾ, ਜ਼ਿਲ੍ਹਾ ਕੰਬੋਜ ਸਭਾ ਨੇ ਇਹਦਾ ਬੁੱਤ ਲਾਇਆ। ਹੁਣ ਇਹਦੇ ਸਾਹਮਣੇ ਆ ਖਿੜਕੀਆਂ ਲਾਤੀਆਂ, ਇਹ ਬੜੀ ਨਿੰਦਣਯੋਗ ਗੱਲ ਆ। ਖਿੜਕੀਆਂ ਲਾਤੀਆਂ, ਜਦੋਂ ਉਸ ਰਸਤੇ ਥਾਣੀ ਸੰਗਤ ਜਾਂਦੀ ਸੀ ਜਲਿਆਂਵਾਲੇ ਬਾਗ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣ, ਤੇ ਇਸ ਰਸਤੇ ਆਉਂਦੀ ਸੀ ਵਾਪਸ ਤੇ ਉਹ ਬੁੱਤ ਦੇ ਦਰਸ਼ਨ ਕਰਦੀ। ਹੁਣ ਅਸੀਂ ਇਹ ਸਰਕਾਰ ਕੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋ ਔਰ ਇੱਥੋਂ ਦੇ ਐਮਪੀ ਸਾਹਿਬ ਔਰ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਉਹੀ ਰਾਹ ਚਾਲੂ ਕੀਤਾ ਜਾਵੇ ਜੋ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਲੋਕ ਸੰਗਤ ਮੱਥਾ ਟੇਕਣ ਆਉਂਦੀ, ਉਸ ਤੋਂ ਬਾਅਦ ਜਲਿਆਂਵਾਲੇ ਬਾਗ ਮੱਥਾ ਸ਼ਹੀਦ ਨੂੰ ਟੇਕਣ ਆਉਂਦੇ ਆ, ਯਾਦ ਕਰਦੇ, ਉਹਨਾਂ ਲਈ ਰਸਤਾ ਬੰਦ ਕਰਤਾ। ਇਹ ਬਿਲਕੁਲ ਮਜ਼ਾਕ ਕੀਤਾ, ਸਾਰਾ ਰਸਤਾ ਬੰਦ ਕਰਤਾ ਇਹਨਾਂ ਨੇ। ਉਧਰੋਂ ਮੋੜ ਦਿੱਤਾ ਜਾਂਦਾ, ਇੱਧਰ ਵਾਪਸ ਸੰਗਤ ਨੂੰ ਆਉਣ ਨਹੀਂ ਦਿੱਤਾ ਜਾਂਦਾ। ਕਿਸੇ ਨੂੰ ਪਤਾ ਹੀ ਨਹੀਂ ਕਿ ਸ਼ਹੀਦ ਐਡਾ ਵੱਡਾ, ਐਡੀ ਵੱਡੀ 3000 ਲੋਕਾਂ ਨੂੰ ਨਿਹੱਥਿਆਂ ਨੂੰ ਮਾਰਨ ਵਾਲੇ ਦਾ ਲੰਡਨ 'ਚ ਜਾ ਕੇ ਕੀ ਹਲਾ ਬਦਲਾ ਲੈਣ ਵਾਲੇ ਨਾ ਇਹ ਪੋਲੀਟੀਕਲ ਲੋਕ ਇਹੋ ਜਿਹਾ ਕੰਮ ਕਰਨਗੇ, ਬੜੀ ਨਿੰਦਣਯੋਗ ਗੱਲ ਆ। ਅਸੀਂ ਇਹੀ ਬੇਨਤੀ ਕਰਾਂਗੇ ਸੈਂਟਰ ਸਰਕਾਰ ਅਗਾੜੀ ਵੀ ਵੀ ਦੁਬਾਰਾ ਇਹ ਜਿਹੜੀ ਇਹ ਖਿੜਕੀ ਜਿਹੜੀਆਂ ਪਾਸੇ ਹਟਾਈਆਂ ਜਾਣ ਔਰ ਇਹ ਰਸਤਾ ਚਾਲੂ ਕੀਤਾ ਜਾਵੇ ਕਿ ਜੋ ਸ਼ਹੀਦ ਸਿੰਘਾਂ ਦਾ ਮਾਣ ਸਤਿਕਾਰ ਰਹਿ ਸਕੇ।
ਉਹਨਾਂ ਕਿਹਾ, ਜਿਹੜੇ ਜਲਿਆਂਵਾਲੇ ਬਾਗ ਦਾ ਰਸਤਾ ਬੰਦ ਕੀਤਾ ਗਿਆ, ਉਸ ਨੂੰ ਮੁੜ ਤੋਂ ਚਾਲੂ ਕਰਨ ਦੀ ਅਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਤਾਂ ਜੋ ਲੋਕ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਆਉਂਦੇ ਹਨ, ਉੱਥੇ ਜਲਿਆਂਵਾਲੇ ਬਾਗ ਦੇ ਵਿੱਚ ਵੀ ਆ ਕੇ ਇਹਨਾਂ ਸ਼ਹੀਦਾਂ ਦੇ ਦਰਸ਼ਨ ਕਰ ਸਕਣ। ਠੇਠ ਪੰਜਾਬੀ ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।